Good morning friends. ਕਿਸੇ ਲੇਡੀ ਨੇ ਮੈਸੇਜ ਕਰਕੇ ਸਵਾਲ ਪੁੱਛਿਆ ਸੀ। ਉਸਨੇ ਕਿਸੇ ਡਾਕਟਰ ਦੀ ਗੱਲ ਸੁਣੀ ਸੀ ਵੀ ਅਗਰ ਤੁਹਾਡੇ ਵਾਲ ਸਮੇਂ ਤੋਂ ਪਹਿਲਾਂ ਸਫੇਦ ਹੋ ਰਹੇ ਆ, ਦੋ ਹੋਮੋਪੈਥਿਕ ਦਵਾਈਆਂ ਸੀਗੀਆਂ, ਉਹਨੇ ਉਹਨਾਂ ਦਾ ਜ਼ਿਕਰ ਕੀਤਾ ਸੀਗਾ, ਇੱਕ ਨਾਲ ਇੱਕ ਮਦਰ ਟਿੰਕਚਰ ਸੀਗਾ, ਕਿ ਵਾਕਈ ਹੀ ਦੋ ਤਿੰਨ ਮਹੀਨੇ ਇਹ ਦਵਾਈਆਂ ਖਾਣ ਨਾਲ ਜਿਨ੍ਹਾਂ ਦੇ ਵਾਲ ਸਮੇਂ ਤੋਂ ਪਹਿਲਾਂ ਸਫੇਦ ਹੋ ਰਹੇ ਆ, ਗ੍ਰੇ ਹੋ ਰਹੇ ਆ, ਕੀ ਉਹ ਠੀਕ ਹੋ ਸਕਦੇ ਆ? ਅੱਜ ਇਸ ਵਿਸ਼ੇ 'ਤੇ ਗੱਲ ਕਰਨੀ ਬਹੁਤ ਜ਼ਰੂਰੀ ਆ। ਉਹ ਦੋ ਦਵਾਈਆਂ ਦਾ ਨਾਂ ਸੀਗਾ, ਇੱਕ ਦਵਾਈ ਦਾ ਨਾਂ ਸੀਗਾ ਲਾਈਕੋਪੋਡੀਅਮ ਦੋ ਸੌ, ਦੂਜੀ ਦਾ ਨਾਂ ਸੀਗਾ ਐਸਿਡ ਫੋਸ ਦੋ ਸੌ, ਇੱਕ ਸੀਗਾ ਮਦਰ ਟਿੰਕਚਰ ਜੈਬੋਰੈਂਡੀ ਦਾ। ਸੋ ਜਦੋਂ ਤੁਸੀਂ ਲਾਈਕੋਪੋਡੀਅਮ ਨੂੰ ਇਨਵੈਸਟੀਗੇਟ ਕਰਦੇ ਹੋ, ਇੱਕ ਦਵਾਈ ਨੂੰ ਪੜ੍ਹਦੇ, ਲੈਟਰ ਪੈਡ ਨੂੰ ਪੜ੍ਹਦੇ ਹੋ, ਡਾਕਟਰ ਵਿਲੀਅਮ ਬੁਰਕ ਦੀ ਬੁੱਕਸ ਪੜ੍ਹਦੇ ਹੋ ਜਾਂ ਡਾਕਟਰ ਕੈਂਟ ਦੀ ਰੈਪਰਟਰੀ ਪੜ੍ਹਦੇ ਹੋ ਜਾਂ ਐਲਨ ਦੇ ਕੀ ਨੋਟ ਪੜ੍ਹਦੇ ਹੋ, ਜਿਹੜੀ ਲਾਈਕੋਪੋਡੀਅਮ ਦਵਾਈ ਆ ਬਹੁਤ ਡੀਪ ਹਿਟਿੰਗ ਡਰੱਗਸ ਆ, ਬਹੁਤ ਡੂੰਘੀ ਦਵਾਈ ਆ। ਉਹ ਇਹ ਦਵਾਈ ਤਾਂ ਬਹੁਤ ਜ਼ਿਆਦਾ ਸੋਚ ਸਮਝ ਕੇ ਦੇਣੀ ਪੈਂਦੀ ਆ, ਕਿਉਂਕਿ ਇਹ ਦਵਾਈ ਤੁਹਾਡੇ ਇਹ ਦਵਾਈ ਲਿਵਰ ਆਫ ਕੈਂਸਰ ਨੂੰ, ਕਿਡਨੀ ਇਨਫੈਕਸ਼ਨ ਆ, ਜਾਂ ਕਹਿ ਦਈਏ ਬਈ ਤੁਸੀਂ ਇਕੱਲੇ ਰਹਿਣ ਤੋਂ ਥੋੜ੍ਹਾ ਡਰ ਲੱਗਦਾ, ਆਤਮ ਵਿਸ਼ਵਾਸ ਦੀ ਕਮੀ ਆ, ਇਹਨਾਂ ਚੀਜ਼ਾਂ 'ਤੇ ਵਰਕ ਕਰਦੀ ਆ। ਜੋ ਲੋਕ ਮਿੱਠਾ ਖਾਣਾ ਬਹੁਤ ਪਸੰਦ ਕਰਦੇ ਆ, ਸਮੇਂ ਤੋਂ ਪਹਿਲਾਂ ਬੁੱਢੇ ਹੋ ਰਹੇ ਆ, ਅਤੇ ਐਸਿਡ ਫੋਸ ਦਵਾਈ ਆ, ਉਹ ਦਵਾਈ ਕਿਵੇਂ ਆ? ਉਹ ਵੀ ਇੱਕ ਬਹੁਤ ਡੂੰਘੀ ਦਵਾਈ ਆ। ਅਗਰ ਤੁਹਾਨੂੰ ਮਾਨਸਿਕ ਐਂਡ ਫਿਜ਼ੀਕਲ ਬਹੁਤ ਜ਼ਿਆਦਾ ਵੀਕਨੈਸ ਮੰਨਦੇ ਹੋ, ਕੋਈ ਪਰਿਵਾਰ ਵਿੱਚ ਘਟਨਾ ਵਾਪਰ ਗਈ ਹੈ ਜਾਂ ਕੋਈ ਜੁਦਾਈ ਹੋ ਗਈ ਹੈ ਕਿਸੇ ਇਨਸਾਨ ਤੋਂ ਤੁਹਾਡੀ, ਤੁਸੀਂ ਉਹਦੀ ਯਾਦ ਵਿੱਚ ਹੌਂਕੇ ਭਰਦੇ ਹੋ, ਟੈਨਸ਼ਨ ਲੈਂਦੇ ਹੋ, ਉਹ ਦਵਾਈ ਉੱਥੇ ਕੰਮ ਕਰਦੀ ਆ। ਜਦੋਂ ਇੱਕ ਤੁਸੀਂ ਕੀ ਨੋਟ ਪੜ੍ਹਦੇ ਹੋ ਇਹਨਾਂ ਦੋ ਦਵਾਈਆਂ ਦਾ, ਇਹ ਦਵਾਈਆਂ ਬਹੁਤ ਵੱਡਾ ਰਿਸਕ ਫੈਕਟਰ ਆ। ਐਵੇਂ ਨਾ ਕਿਸੇ ਦੇ ਪਿੱਛੇ ਲੱਗ ਕੇ ਲਾਈਕੋਪੋਡੀਅਮ ਜਾਂ ਐਸਿਡ ਫੋਸ, ਅਗਰ ਤੁਹਾਡੇ ਵਾਲ ਸਮੇਂ ਤੋਂ ਪਹਿਲਾਂ ਸਫੇਦ ਹੋ ਰਹੇ ਆ, ਐਵੇਂ ਮੂੰਹ ਚੱਕ ਕੇ ਖਾਣ ਲੱਗ ਜਿਓ, ਕਿਤੇ ਲਿਵਰ ਨਾ ਖਰਾਬ ਕਰਾ ਕੇ ਬਹਿ ਜਿਓ ਆਪਦਾ, ਕਿਤੇ ਕੈਂਸਰ ਨਾ ਕਰਾ ਕੇ ਬਹਿ ਜਾਓ, ਕਿਤੇ ਸਮੇਂ ਤੋਂ ਪਹਿਲਾਂ ਬੁੱਢੇ ਨਾ ਹੋ ਜਿਓ ਕਦੇ, ਕਿਉਂਕਿ ਇਹ ਲਾਈਕੋਪੋਡੀਅਮ ਦੀ ਇੱਕ ਹਿਸਟਰੀ ਆ, ਰਾਈਟ ਸਾਈਡ ਰੈਮਡੀ ਆ। ਲਾਈਕੋਪੋਡੀਅਮ ਸੱਜੇ ਪਾਸੇ ਡੈਮੇਜ ਕਰ ਸਕਦਾ ਤੁਹਾਡਾ ਤੁਹਾਡਾ ਰਾਈਟ ਸਾਈਡ ਡੈਮੇਜ ਕਰ ਸਕਦੀ ਆ। ਇਨਵੈਸਟੀਗੇਟ ਜੋ ਹੁੰਦੀ ਆ, ਲਾਈਕੋਪੋਡੀਅਮ ਦੀ ਇਨਵੈਸਟੀਗੇਟ ਹੋਈ ਆ, ਬਹੁਤ ਡੀਪ ਹਿਟਿੰਗ ਡਰੱਗਸ ਆ। ਐਸਿਡ ਫੋਸ ਆ, ਤੁਸੀਂ ਬਿਨਾਂ ਗੱਲ ਤੋਂ ਵਰਤੋਗੇ, ਤੁਹਾਡੇ ਅੰਦਰੋਂ ਪ੍ਰੂਵਿੰਗ ਹੋਣ ਲੱਗ ਜੂਗੀ, ਟੈਨਸ਼ਨ 'ਚ ਰਹਿਣ ਲੱਗ ਜਾਓਗੇ, ਡਿਪਰੈਸ਼ਨ 'ਚ ਰਹਿਣ ਲੱਗ ਜਾਓਗੇ, ਸਟ੍ਰੈਸ ਵਿੱਚ ਰਹਿਣ ਲੱਗ ਜਾਓਗੇ ਬਿਨਾਂ ਗੱਲ ਤੋਂ। ਸੋ ਇਹ ਡਾਕਟਰਾਂ ਦਾ ਕੁਝ ਨਹੀਂ ਜਾਣਾ ਜਿੰਨਾ ਪਿੱਛੇ ਲੱਗ ਕੇ ਤੁਸੀਂ ਵੀਹ ਵੀਹ ਬੂੰਦਾਂ, ਤੀਹ ਤੀਹ ਬੂੰਦਾਂ ਪੀ ਰਹੇ ਹੋ, ਪੰਜ ਪੰਜ ਡਰੋਪਸ ਪੀ ਰਹੇ ਹੋ ਬਿਨਾਂ ਕਿਸੇ ਦੀ ਸਲਾਹ ਤੋਂ ਲਏ, ਡਾਕਟਰ ਨਾਲ ਕੇਸ ਕਾਉਂਸਲਿੰਗ ਕਰਕੇ। ਇਹ ਡਾਕਟਰ ਸਿਰਫ ਵਿਊ ਲੈਣ ਦੇ ਮਾਰੇ ਸਿਰਫ ਕਰ ਰਹੇ ਆ। ਸੋ ਪਲੀਜ਼ ਇਹਨਾਂ ਚੀਜ਼ਾਂ ਨੂੰ ਅਵੋਇਡ ਕਰੋ, ਕਿਸੇ ਵਧੀਆ ਡਾਕਟਰ ਨਾਲ ਕੇਸ ਕਾਉਂਸਲਿੰਗ ਕਰੋ। ਇੱਕ ਜਾਂ ਦੋ ਦਵਾਈ ਦੀ ਸਿਲੈਕਸ਼ਨ ਹੁੰਦੀ ਆ, ਬੜਾ ਕੁਝ ਪੁੱਛਣਾ ਪੈਂਦਾ, ਜੈਨੇਟਿਕ ਰੀਜਨ ਪੁੱਛਣਾ ਪੈਂਦਾ, ਬੜਾ ਕੁਝ ਪੁੱਛਣਾ ਪੈਂਦਾ, ਫਿਰ ਜਾ ਕੇ ਕੋਈ ਦਵਾਈ ਦੀ ਸਿਲੈਕਸ਼ਨ ਹੁੰਦੀ ਆ। ਅਗਰ ਤੁਸੀਂ ਸਿਰਫ YouTube 'ਤੇ ਵੇਖ ਕੇ ਦਵਾਈ ਲੈਣੀ ਆ ਤਾਂ ਸਾਵਧਾਨ ਹੋ ਜਾਓ, ਤੁਹਾਡੇ ਹਾਰਟ 'ਤੇ ਤੁਹਾਨੂੰ ਅਟੈਕ ਵੀ ਆ ਸਕਦਾ, ਤੁਹਾਡੇ ਗੁਰਦੇ ਵੀ ਖਰਾਬ ਹੋ ਸਕਦੇ, ਲਿਵਰ ਵੀ ਤੁਹਾਡਾ ਖਰਾਬ ਹੋ ਸਕਦਾ। ਇਹਨਾਂ ਦਵਾਈਆਂ ਦੇ ਸਾਈਡ ਇਫੈਕਟ ਬਹੁਤ ਜ਼ਿਆਦਾ ਵਾ, ਬਹੁਤ ਬੈਡ ਐਗਰਾਵੇਸ਼ਨ ਆ। ਸੋ ਪਲੀਜ਼ ਇਹਨਾਂ ਚੀਜ਼ਾਂ ਨੂੰ ਤੁਸੀਂ ਅਵੋਇਡ ਕਰੋ। ਧੰਨਵਾਦ।